ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਪਹਿਲਾਂ ਤਾਂ ਸੌਰੀ ਕਿ ਕੱਲ ਆਪਾਂ ਵਲੌਗ ਨਹੀਂ ਦੇ ਪਾਏ, ਬਸ ਤੁਹਾਨੂੰ ਪਤਾ ਹੀ ਆ ਆਪਣਾ ਬਿਜ਼ੀ ਸ਼ਡਿਊਲ, ਤੇ ਇੱਕ ਦਿਨ ਬਹੁਤ ਛੋਟੇ ਹੋ ਗਏ ਤੇ ਛੁੱਟੀ ਲੇਟ ਹੁੰਦੀ ਹੈ, ਤੇ ਉਸ ਤੋਂ ਬਾਅਦ ਸ਼ਾਪ ਤੇ ਬਿਜ਼ੀ ਚੱਲਦਾ ਰਹਿੰਦਾ ਬਹੁਤ ਜ਼ਿਆਦਾ, ਹਨਾ। ਤੇ ਅੱਜ ਨਾ ਮੈਂ ਤੁਹਾਨੂੰ ਇੱਕ ਰੈਮਡੀ ਦੇਣੀ ਹੈਗੀ ਹੈ। ਐਕਚੁਅਲੀ ਮੈਂ ਅੱਜ ਰੈਮਡੀ ਦੇਣ ਹੀ ਵਾਲੀ ਸੀ ਤੁਹਾਨੂੰ ਉਹ। ਬਹੁਤ ਵਧੀਆ ਹੋਇਆ ਇੱਕ ਕੰਮ ਕਿ ਆਪਣੇ ਨਾ, ਵੈਸੇ ਮੇਰੀ ਆਦਤ ਪਈ ਹੋਈ ਆ ਭੈਣ ਹੀ ਕਹਿਣ ਦੀ, ਵੈਸੇ ਉਹ ਆਂਟੀ ਨੇ, ਉਹ ਵਿਚਾਰੇ ਮੈਨੂੰ ਬੇਟਾ ਬੇਟਾ ਕਹੀ ਜਾਂਦੇ ਨੇ, ਮੈਂ ਭੈਣ ਕਹਿ ਦਿੰਦੀ ਆ। ਘੋਲੀਆ ਪਿੰਡ ਹੈਗਾ ਇੱਧਰ ਮੋਗੇ ਵੱਲ, ਬਾਘੇ ਪੁਰਾਣੇ ਕੋਲੇ, ਤੇ ਘੋਲੀਏ ਤੋਂ ਸੀਗੇ, ਘੋਲੀਆ ਕਲਾਂ ਹੈ ਮੇਰਾ ਖਿਆਲ ਉਹ, ਹਾਂ ਵੱਡਾ ਘੋਲੀਆ, ਉੱਥੋਂ ਨੇ ਇੱਕ ਆਂਟੀ। ਅੱਗੇ ਵੀ ਆਪਣੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਉਹਨਾਂ ਦੀ, ਫੋਨ ਕਰਦੇ ਰਹਿੰਦੇ ਨੇ। ਹਾਂਜੀ, ਹੁਣ ਆਪਾਂ ਆ ਗਏ ਕਿਚਨ ਦੇ ਵਿੱਚ ਤੇ ਹੁਣ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲ। ਅੱਜ ਨਾ ਮੈਂ ਵੈਸੇ ਲੈ ਕੇ ਆਈ ਸੀਗੀ ਸਾਰੀਆਂ ਚੀਜ਼ਾਂ, ਸਾਰੀਆਂ ਬਹੁਤੀਆਂ ਚੀਜ਼ਾਂ ਦੀ ਲੋੜ ਨਹੀਂ ਸੀਗੀ, ਅਲਸੀ ਚਾਹੀਦੀ ਸੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਡੀ ਸਕਿਨ ਲੂਜ਼ ਹੋ ਗਈ, ਫੋਨ ਵੀ ਕਰਦੀਆਂ ਰਹਿੰਦੀਆਂ ਨੇ ਕਿ ਸਾਡੀ ਸਕਿਨ ਲੂਜ਼ ਹੋ ਗਈ ਜੀ, ਬਹੁਤ ਬੁਰਾ ਹਾਲ ਹੈ, ਕੀ ਕਰੀਏ, ਹਨਾ। ਤੇ ਆਪਾਂ ਲੇਡੀਜ਼ ਆ ਜਿਹੜੀਆਂ, ਉਹ ਖਾਸ ਕਰਕੇ ਆਪਣੇ ਸਕਿਨ ਲਈ ਬਹੁਤ ਜ਼ਿਆਦਾ ਆਪਾਂ ਕੌਨਸ਼ੀਅਸ ਹੁੰਦੇ ਹਾਂ, ਹਨਾ। ਤੇ ਆਪਾਂ ਨੂੰ ਲੱਗਦਾ ਕਿ ਅਸੀਂ ਹਮੇਸ਼ਾ ਯੰਗ ਰਹੀਏ ਔਰ ਹੋਣਾ ਵੀ ਚਾਹੀਦਾ। ਤੇ ਅੱਜ ਮੈਂ ਲੈ ਕੇ ਆਈ ਸੀਗੀ ਅਲਸੀ, ਮੈਂ ਤੁਹਾਨੂੰ ਦੇਣਾ ਸੀ ਇੱਕ ਵਲੌਗ ਸਕਿਨ ਨੂੰ ਟਾਈਟ ਕਰਨ ਲਈ, ਬ੍ਰਾਈਟ ਕਰਨ ਲਈ, ਖੂਬਸੂਰਤ ਕਰਨ ਵਾਸਤੇ। ਜਿੰਨੀ ਮਰਜ਼ੀ ਲਟਕੀ ਵੀ ਹੋਵੇ ਸਕਿਨ, ਬਹੁਤ ਵਧੀਆ ਹੋ ਜਾਂਦੀ ਹੈ। ਪਰ ਵਲੌਗ ਦੇਣ ਤੋਂ ਪਹਿਲਾਂ ਇੱਕ ਆਂਟੀ ਨੇ ਘੋਲੀਏ ਤੋਂ, ਵੈਸੇ ਮੈਨੂੰ ਭੈਣ ਕਹਿਣ ਦੀ ਆਦਤ ਆ ਜ਼ਿਆਦਾ, ਪਰ ਉਹ ਬੇਟਾ ਬੇਟਾ ਕਹਿੰਦੇ ਰਹਿੰਦੇ ਨੇ, ਸ਼ਾਇਦ ਉਹ ਬੀਬੀ ਦੀ ਏਜ ਦੇ ਹੋਣਗੇ, ਤੇ ਫਿਰ ਆਪਾਂ ਆਂਟੀ ਕਹਾਂਗੇ ਉਹਨਾਂ ਨੂੰ। ਸੋ ਘੋਲੀਆ ਕਲਾਂ ਬਾਘੇ ਪੁਰਾਣੇ ਕੋਲ ਪਿੰਡ ਹੈਗਾ, ਉੱਥੋਂ ਆਂਟੀ ਨੇ, ਉਹ ਵੈਸੇ ਵੀ ਮੇਰੇ ਨਾਲ ਕੰਟੈਕਟ 'ਚ ਰਹਿੰਦੇ ਨੇ। ਜੋ ਵੀ ਆਪਾਂ ਰੈਮਡੀਜ਼ ਪਾਉਣੇ ਆ ਨਾ, ਮੈਨੂੰ ਇੱਕ ਗੱਲ ਆਂਟੀ ਦੀ ਬਹੁਤ ਵਧੀਆ ਲੱਗਦੀ ਹੈ, ਹਨਾ, ਕਿ ਉਹ ਬੰਦਾ ਏਜ ਨਾਲ, ਜਿਵੇਂ ਮੈਂ ਕਹਿੰਦੀ ਹੁੰਦੀ ਆ ਕਿ ਸਾਲਾਂ ਦੀ ਗਿਣਤੀ ਹੁੰਦੀ ਹੈ ਏਜ, ਇਹ ਤਾਂ ਸਿਰਫ ਸਾਲਾਂ ਦੀ ਗਿਣਤੀ, ਉਹਨੂੰ ਅਸੀਂ ਕਹਿ ਦਿੰਦੇ ਆ ਵੀ ਬੰਦਾ ਬਜ਼ੁਰਗ ਹੋ ਗਿਆ। ਬੰਦਾ ਮਾਈਂਡ ਤੋਂ ਬਜ਼ੁਰਗ ਨਹੀਂ ਹੋਣਾ ਚਾਹੀਦਾ, ਬੁੱਢਾ ਨਹੀਂ ਹੋਣਾ ਚਾਹੀਦਾ, ਉਦਾਸ ਨਹੀਂ ਹੋਣਾ ਚਾਹੀਦਾ, ਹਨਾ। ਤੇ ਫੇਰ ਕਦੇ ਵੀ ਇਨਸਾਨ ਬੁੱਢਾ ਨਹੀਂ ਹੋਣਾ ਚਾਹੀਦਾ, ਖੁਸ਼ ਦਿਲ ਹੋਣਾ ਚਾਹੀਦਾ। ਤੇ ਇਹ ਨਾ ਸੋਚੋ ਕਦੇ ਵੀ ਵੀ ਲੈ ਤਾਂ ਹੁਣ 75, ਕੀ ਕਹਿੰਦੇ ਹੁੰਦੇ ਨੇ, 72, 74 ਸਾਲ ਦਾ ਹੋ ਗਿਆ, ਹਨਾ, 70 72 ਆ, 70 72 ਹੈਗਾ, ਹਨਾ, ਵੀ ਐ ਨਹੀਂ ਕਹਿਣਾ ਚਾਹੀਦਾ ਹੈਗਾ, ਕਿਉਂਕਿ ਜੇ ਬੰਦਾ ਮੈਂਟਲੀ ਔਰ ਫਿਜ਼ੀਕਲੀ ਫਿੱਟ ਹੈਗਾ, ਉਹਨੂੰ ਆਪਾਂ ਬਜ਼ੁਰਗ ਨਹੀਂ ਕਹਿ ਸਕਦੇ। ਬਜ਼ੁਰਗ ਤਾਂ ਉਹ ਹੁੰਦੇ ਨੇ ਜਿਹੜੇ ਫਿਜ਼ੀਕਲੀ ਅਨਫਿਟ ਹੁੰਦੇ ਨੇ ਜਾਂ ਆਲਸੀ ਹੁੰਦੇ ਨੇ, ਆਪਦੇ ਲਈ ਵੀ ਕੁਝ ਨਹੀਂ ਕਰ ਸਕਦੇ, ਦੂਜਿਆਂ ਲਈ ਤਾਂ ਕੀ ਕਰਨਾ, ਉਹਨੂੰ ਕਹਿੰਦੇ ਆ ਅਸੀਂ। ਉਹ ਤਾਂ ਭਾਵੇਂ 40 ਸਾਲ ਦਾ ਹੋਵੇ, 35 ਦਾ ਹੋਵੇ, ਉਹੀ ਬਜ਼ੁਰਗ ਹੋ ਜਾਂਦਾ ਹੈ ਨਾ। ਸੋ ਆਂਟੀ ਨੇ ਜਿਹੜੀ, ਬੇਸ਼ੱਕ ਦੀ ਉਹ 72 ਦੇ ਨੇ, 75 ਦੇ ਨੇ, ਮੈਨੂੰ ਏਜ ਨਹੀਂ ਪਤਾ ਹੈਗੀ, ਪਰ ਆਂਟੀ ਬਹੁਤ ਜ਼ਿਆਦਾ ਖੁਸ਼ ਦਿਲ ਨੇ ਔਰ ਬਹੁਤ ਜ਼ਿਆਦਾ ਪੋਜ਼ਿਟਿਵ ਨੇ। ਵੱਡੀ ਗੱਲ ਕਿ ਪੋਜ਼ਿਟਿਵ ਨੇ, ਕਿਉਂਕਿ ਜਿਵੇਂ ਹੁਣ ਵੱਡੀ ਏਜ ਦੀਆਂ ਲੇਡੀਜ਼ ਨੇ ਜਿਹੜੀਆਂ, ਉਹ ਕਹਿੰਦੀਆਂ ਨੇ ਆਪਾਂ ਹੁਣ ਕੀ ਕਰਨਾ, ਛੱਡ ਪਰੇ, ਕੀ ਵਲੌਗ ਦੇਖਣੇ ਆ, ਇਹਨਾਂ ਦਾ ਕੀ ਦੇਖਣਾ ਵਲੌਗਾਂ ਦਾ, ਹਨਾ, ਇਹਦੇ ਵਿੱਚ ਤਾਂ ਆਪਦੇ ਮੂੰਹ ਨੂੰ ਐਂ ਕਰੀ ਜਾਂਦੀਆਂ ਨੇ, ਫਲਾਣਾ ਕਰੀ ਜਾਂਦੀਆਂ ਨੇ, ਐਂ ਕਰਦੀਆਂ ਹੁੰਦੀਆਂ ਨੇ। ਪਰ ਜਿਸ ਤਰ੍ਹਾਂ ਉਹ ਆਂਟੀ ਨੇ, ਹੋਣਾ ਚਾਹੀਦਾ ਇਸ ਤਰ੍ਹਾਂ ਦਾ ਲੇਡੀਜ਼ ਨੂੰ, ਬਹੁਤ ਪੋਜ਼ਿਟਿਵ, ਬਹੁਤ ਖੁਸ਼ ਦਿਲ, ਬਹੁਤ ਐਨਰਜੈਟਿਕ।
ਤੇ ਮਜ਼ਾ ਆ ਜਾਂਦਾ ਉਹਨਾਂ ਨਾਲ ਗੱਲ ਕਰਕੇ, ਔਰ ਬੋਲੀ ਬੜੀ ਪਿਆਰੀ, ਬੜੀ ਖੂਬਸੂਰਤ। ਤੇ ਉਹ ਵਿਚਾਰਿਆਂ ਉਹਨਾਂ ਨੇ ਮੈਨੂੰ ਕੀਤਾ ਸ਼ਾਮ ਨੂੰ ਫੋਨ, ਤੇ ਉਹ ਕਹਿੰਦੇ ਨਾ ਵੀ ਬੇਟਾ ਜੀ, ਮੈਂ ਅੱਜ ਇੱਕ ਚੀਜ਼ ਬਣਾਈ, ਤੇ ਅੱਜ ਨਹੀਂ ਬਣਾਈ, 2-3 ਦਿਨ ਹੋ ਗਏ। ਤੇ ਉਹ ਕਹਿੰਦੇ ਵੀ ਮੈਂ ਅਲਸੀ ਤੋਂ ਜੈਲ ਬਣਾ ਕੇ ਤੇ ਆਪਣੇ ਫੇਸ ਤੇ ਲਾਈ ਤੇ ਬਹੁਤ ਵਧੀਆ ਇਫੈਕਟ ਆਇਆ, ਹਨਾ। ਤੇ ਆਂਟੀ ਦੇਖੋ ਤੁਸੀਂ, ਆਪਦੇ ਤਾਂ ਪਤਾ ਨਹੀਂ ਵਿਚਾਰੇ ਲਾਉਂਦੇ ਨੇ ਕਿ ਨਹੀਂ ਲਾਉਂਦੇ ਨੇ, ਪਰ ਆਪਣੀਆਂ ਨੂੰਹਾਂ, ਧੀਆਂ, ਦਰਾਣੀਆਂ, ਜਠਾਣੀਆਂ, ਆਂਢ ਗੁਆਂਢ ਸਭ ਨੂੰ ਬਣਾ ਬਣਾ ਕੇ ਦਿੰਦੇ ਨੇ। ਕੀ ਉਹ ਸੀਰਮ, ਤੇਲ, ਕਰੀਮਾਂ ਸਭ ਕੁਝ ਬਣਾ ਬਣਾ ਦਿੰਦੇ ਨੇ। ਬੜੀ ਵਧੀਆ ਗੱਲ ਹੈਗੀ ਹੈ ਜੀ, ਬਹੁਤ ਵਧੀਆ ਨੇ ਆਂਟੀ। ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਆਂਟੀ ਨੂੰ ਮਿਲਾਂਗੇ, ਬਾਹਲੇ ਅੱਛੇ ਨੇ। ਠੀਕ ਹੈ ਜੀ, ਇਹੋ ਜਿਹੇ ਇਨਸਾਨ ਨਾ ਬਹੁਤ ਥੋੜੇ ਹੁੰਦੇ ਨੇ, ਇੰਨੇ ਪੋਜ਼ਿਟਿਵ ਔਰ ਇੰਨੇ ਐਨਰਜੈਟਿਕ ਔਰ ਇਸ ਏਜ ਦੇ ਵਿੱਚ ਜਾ ਕੇ ਬਹੁਤ ਘੱਟ ਹੁੰਦੇ ਨੇ। ਬਹੁਤ ਅੱਛੇ ਨੇ, ਪਰਮਾਤਮਾ ਉਹਨਾਂ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਲੰਬੀਆਂ ਉਮਰਾਂ, ਖੁਸ਼ੀਆਂ ਭਰਿਆ ਜੀਵਨ ਦੇਵੇ, ਹਨਾ। ਬਾਕੀ ਉਹਨਾਂ ਦੀ ਲਾਈਫ ਹੈਗੀ ਹੈ ਜਿਹੜੀ, ਉਹ ਮੈਨੂੰ ਪਤਾ ਹੈਗਾ, ਚਲੋ ਲੰਘ ਗਿਆ ਜੀ ਟਾਈਮ ਉਹ ਵੀ, ਹਨਾ, ਉਹਨਾਂ ਦਾ, ਤੇ ਸਾਡੇ ਵਰਗੀ ਸਟੇਜ ਦੇ ਵਿੱਚ ਉਹ ਵੀ ਲੰਘੇ ਨੇ। ਲਓ ਜੀ, ਹੁਣ ਆਪਾਂ ਬਣਾਉਣੇ ਹੈਗੇ ਆ ਉਹ ਚੀਜ਼ ਜੋ ਆਂਟੀ ਨੇ ਵੀ ਦੱਸੀ ਔਰ ਮੈਂ ਵੀ ਪਹਿਲਾਂ ਬਣਾਉਣਾ ਚਾਹੁੰਦੀ ਸੀ, ਔਰ ਹੁਣ ਰਿਜ਼ਲਟ ਅਜਮਾਇਆ ਗਿਆ। ਬਸ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਰਿਜ਼ਲਟ ਹੁਣ ਸਾਹਮਣੇ ਹੈ, ਕਿਉਂਕਿ ਆਂਟੀ ਦਾ ਫੋਨ ਆ ਗਿਆ ਸੀ। ਤੇ ਲਓ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਲਓ ਮੈਂ ਤੁਹਾਨੂੰ ਦਿਖਾਵਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲੈ ਲਿਆ ਪੈਨ। ਪੈਨ ਉਹ ਲਿਆ ਜਿਹੜਾ ਸੰਦੀਪ ਨੇ ਸਾੜਤਾ ਸੀ ਤੇ ਬੀਬੀ ਨੇ ਬਹੁਤ ਜ਼ਿਆਦਾ ਮੱਥਾ ਮਾਰਿਆ ਇਹਨੂੰ ਸਾਫ਼ ਕਰਨ ਲਈ, ਪਰ ਹਜੇ ਤੱਕ ਇਹ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ। ਤੇ ਲਓ ਹੁਣ ਆਪਾਂ ਪੈਨ ਹੈ ਜਿਹੜਾ ਆਪਣਾ ਹਜੇ ਖਾਲੀ ਹੈ ਫਿਲਹਾਲ, ਗੈਸ ਚਲਾਉਣੀ ਹੈ। ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ 1 ਕੱਪ ਪਾਣੀ ਲਿਆ ਮੈਂ, ਆਹ ਵਾਲਾ ਕੱਪ ਵੱਡਾ ਹੀ ਹੈ ਥੋੜਾ ਜਿਹਾ, ਸਟੀਲ ਦਾ ਗਲਾਸ ਲਾ ਲਓ, ਕੱਚ ਦਾ ਗਲਾਸ ਲਾ ਲਓ, ਉਹ ਵਾਲਾ ਗਲਾਸ, ਪੌਣਾ ਗਲਾਸ ਪਾ ਲਿਓ ਤੁਸੀਂ। ਚੰਗੀ ਤਰ੍ਹਾਂ ਇਹਨੂੰ ਆਪਾਂ ਗਰਮ ਹੋਣ ਦੇਵਾਂਗੇ ਪਾਣੀ ਨੂੰ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਲਓ ਜੀ, ਇਹ ਮੇਰੇ ਕੋਲ ਖਾਲੀ ਕੌਲੀ ਹੈ ਤੇ ਆਹ ਮੈਂ ਸਟੀਲ ਦੀ ਪੌਣੀ ਰੱਖੀ ਹੋਈ ਹੈ ਉੱਪਰ। ਇਹਦੇ 'ਚ ਮੈਂ ਪਾ ਰਹੀ ਹਾਂ ਅਲਸੀ ਦਾ 1 ਚਮਚ ਵੀ ਬਹੁਤ ਹੈ, ਚਲੋ ਥੋੜਾ ਜਿਹਾ ਹੋਰ ਪਾ ਦਿੰਨੀ ਆ, ਤੇ ਲਗਭਗ 1 ਚਮਚ ਹੀ ਹੈ। ਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਤਾਂ ਰੱਖਿਆ ਕਿਉਂਕਿ ਮੈਨੂੰ ਐ ਹੈਗਾ ਕਿ ਮਾੜੀ ਮੋਟਾ ਮਿੱਟੀ ਘੱਟਾ ਨਾ ਲੱਗਿਆ ਹੋਵੇ, ਕਿਉਂਕਿ ਆਪਾਂ ਫੇਸ ਲਈ ਬਣਾ ਰਹੇ ਹਾਂ, ਇਸ ਕਰਕੇ ਮੈਂ ਇਹਨੂੰ ਇਸ ਤਰ੍ਹਾਂ ਵਾਸ਼ ਕਰਨਾ ਚਾਹੁੰਦੀ ਹਾਂ। ਲਓ ਲਓ ਜੀ, ਜੋ ਵੀ ਮਿੱਟੀ ਘੱਟਾ ਹੋਊਗਾ ਇਹਦੇ ਚੋਂ ਨਿਕਲ ਜਾਊਗਾ ਹੁਣ। ਤੇ ਪਾਣੀ ਦੇ ਵਿੱਚ ਹੁਣ ਇਹਨੂੰ ਆਪਾਂ ਸਿੱਟ ਦਾਂਗੇ ਇੱਧਰ, ਜਿੱਧਰ ਆਪਾਂ ਰੱਖਿਆ ਹੋਇਆ ਪਾਣੀ ਆਪਣਾ। ਲਓ, ਜੀ ਹੁਣ ਇਹਦੇ ਵਿੱਚ ਚਮਚ ਮਾਰ ਕੇ ਹਿਲਾਵਾਂਗੇ ਇਹਨੂੰ, ਬੋਇਲ ਹੋ ਜਾਣ ਦਿਓ ਥੋੜਾ ਜਿਹਾ। ਹਜੇ ਨਾ ਪਾਣੀ ਥੋੜਾ ਗਰਮ ਹੀ ਹੋਇਆ, ਪਰ ਆਪਾਂ ਇਹਨੂੰ ਬੋਇਲ ਕਰਨਾ ਥੋੜੀ ਦੇਰ। ਇਹਨੂੰ ਬੋਇਲ ਕਰਾਂਗੇ ਆਪਾਂ, ਉਨੀ ਕੁ ਦੇਰ ਬੋਇਲ ਕਰਾਂਗੇ ਜਿੰਨੀ ਦੇਰ ਇਹ ਪਾਣੀ ਹੈ ਜਿਹੜਾ ਉਹ ਅੱਧੇ ਤੋਂ ਵੀ ਥੋੜਾ ਜਿਹਾ ਘੱਟ ਹੀ ਰਹਿ ਜਾਣਾ ਚਾਹੀਦਾ ਜਿੰਨਾ ਆਪਾਂ ਪਾਇਆ ਹੈਗਾ। ਠੀਕ ਹੈ ਜੀ।
ਲਓ ਜੀ, ਦੇਖੋ, ਇਹਨੂੰ 2 ਕੁ ਮਿੰਟ ਹੋਏ ਨੇ ਤੇ ਬਸ ਆਪਾਂ ਇਹਨੂੰ ਥੋੜ੍ਹੀ ਦੇਰ 'ਚ ਇਹਨੇ ਪੂਰਾ ਗਾੜ੍ਹਾ ਹੋ ਜਾਣਾ। ਮੈਂ ਸਿਮ ਤੇ ਕਰਤਾ ਸੀਗਾ, ਹੁਣ ਇਹਨੂੰ ਮੈਂ ਫੇਰ ਤੇਜ਼ ਤੇ ਕੀਤਾ ਗੈਸ ਤੇ। ਤੇਜ਼ ਹੀ ਰੱਖਣੀ ਹੈ ਤੁਸੀਂ ਗੈਸ, ਫਿਰ ਜਲਦੀ ਹੋ ਜਾਊਗਾ। ਲਓ ਜੀ, ਬਹੁਤ ਥੋੜ੍ਹਾ ਰਹਿ ਗਿਆ ਹੁਣ, ਇੰਨਾ ਕੁ ਰਹਿ ਗਿਆ ਇਹ ਤੇ, ਪਰ ਮੈਂ ਇਹਨੂੰ ਹਜੇ ਥੋੜ੍ਹਾ ਜਿਹਾ ਹੋਰ ਸੇਕ ਲਵਾ ਲੈਣੀ ਆ। ਵੈਸੇ ਇਹਨੇ ਠੰਡਾ ਹੋ ਕੇ ਪੂਰਾ ਗਾੜ੍ਹਾ ਹੀ ਹੋ ਜਾਣਾ। ਲਓ ਜੀ, ਹੁਣ ਆਪਾਂ ਗੈਸ ਕਰਦੇ ਹਾਂ ਬੰਦ। ਪਹਿਲਾਂ ਮੈਂ ਤੁਹਾਡਾ ਕੈਮਰਾ ਇੱਧਰ ਫਿਕਸ ਕਰ ਦਿਆਂ। ਆਹ ਲਓ, ਹੁਣ ਆਪਾਂ ਗੈਸ ਬੰਦ ਕਰਾਂਗੇ ਤੇ ਇਹਨੂੰ ਗਰਮ ਗਰਮ ਨੂੰ ਇਦਾਂ ਹੀ ਪੁਣ ਲਾਂਗੇ। ਜਦੋਂ ਇਹ ਹੋ ਗਿਆ ਠੰਡਾ, ਫਿਰ ਇਹ ਪੁਣਿਆ ਨਹੀਂ ਜਾਣਾ, ਇਸ ਕਰਕੇ ਤੁਸੀਂ ਗਰਮ ਗਰਮ ਨੂੰ ਪੁਣ ਲੈਣਾ ਇਦਾਂ ਹੀ। ਠੀਕ ਹੈ ਜੀ, ਆਹ ਲਓ। ਲਓ ਜੀ, ਲਓ ਜੀ, ਇਹ ਹੁਣ ਠੰਡਾ ਹੋਣ ਦੇਵਾਂਗੇ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਕਿਸ ਤਰ੍ਹਾਂ ਦਾ ਬਣ ਜੂਗਾ ਇਹ। ਲਓ ਜੀ, ਹੁਣ ਇਹ ਬਿਲਕੁਲ ਠੰਡੀ ਹੋ ਗਈ ਹੈ ਇਹ ਜੈਲ। ਹੁਣ ਆਪਾਂ ਸ਼ੀਸ਼ੇ ਕੋਲ ਚੱਲਦੇ ਹਾਂ, ਮੈਂ ਤੁਹਾਨੂੰ ਦਿਖਾਉਣੀ ਆ ਉੱਥੇ ਜਾ ਕੇ ਫਿਰ ਆਪਾਂ ਕਿਸ ਤਰ੍ਹਾਂ ਇਹਨੂੰ ਯੂਜ਼ ਕਰਨਾ। ਲਓ ਜੀ, ਸਭ ਤੋਂ ਪਹਿਲਾਂ ਕੀ ਕਰਨਾ ਕਿ ਆਪਣਾ ਫੇਸ ਆ ਜਿਹੜਾ ਉਹ ਬਿਲਕੁਲ ਕਲੀਨ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ। ਹੁਣ ਤੁਸੀਂ ਆਹ ਦੇਖੋ ਜੈਲ ਆਪਣੀ, ਆਹ ਲਓ, ਨੇੜੇ ਕਰਕੇ ਦਿਖਾਉਣੀ ਆ। ਇਹ ਆਹ ਲਓ ਜੀ, ਇਸ ਤਰ੍ਹਾਂ ਕਰਕੇ ਆਹ ਜੈਲ ਬਣ ਗਈ ਆਪਣੀ, ਠੀਕ ਹੈ। ਜਦੋਂ ਇਹਨੂੰ ਆਪਾਂ ਇਸ ਤਰ੍ਹਾਂ ਕਰਦੇ ਹਾਂ, ਇਹ ਲਓ, ਆਪਣੇ ਹੱਥਾਂ ਨੂੰ ਇਦਾਂ ਚਿਪਕ ਜਾਂਦੀ ਹੈ, ਠੀਕ ਹੈ। ਤੇ ਇਹਨੂੰ ਆਪਾਂ ਆਪਣੇ ਫੇਸ ਦੇ ਉੱਪਰ ਲਾਉਣਾ ਹੈ। ਦਿਨ 'ਚ ਚਾਰ ਵਾਰੀ ਲਾਓ, ਪੰਜ ਵਾਰੀ ਲਾਓ, ਛੇ ਵਾਰੀ ਲਾਓ, ਸੱਤ ਵਾਰੀ ਲਾਓ, ਠੀਕ ਹੈ। ਤੁਸੀਂ 2-2 ਘੰਟਿਆਂ ਬਾਅਦ ਇਹਨੂੰ ਲਾਈ ਚੱਲੋ। ਇੰਨੀ ਅੱਛੀ, ਮਤਲਬ ਕਿ ਬਹੁਤ ਵਧੀਆ ਰਿਜ਼ਲਟ, ਇੰਨਾ ਵਧੀਆ ਰਿਜ਼ਲਟ ਮਿਲਣਾ ਤੁਹਾਨੂੰ ਇਹਦਾ, ਠੀਕ ਹੈ। ਤੇ ਕੋਈ ਐ ਨਹੀਂ ਹੈ ਕਿ ਬਹੁਤ ਮਿਹਨਤ ਲੱਗਦੀ ਹੈ, ਕੁਛ ਵੀ ਨਹੀਂ ਲੱਗਦਾ। ਥੋੜ੍ਹੀ ਦੇਰ 'ਚ ਨਾ ਇਹਨੇ ਸੁੱਕ ਜਾਣਾ ਹੁੰਦਾ। ਜਦੋਂ ਤੁਸੀਂ ਲਾਓਗੇ ਆਪਣੇ ਫੇਸ ਤੇ, ਇਹਨੇ ਸੁੱਕ ਜਾਣਾ ਹੁੰਦਾ। ਇਹ ਨਹੀਂ ਹੈ ਕਿ ਮਸਾਜ ਕਰਨੀ ਹੈ ਤੁਸੀਂ। ਲਓ, ਇਹਨੇ ਥੋੜ੍ਹੀ ਦੇਰ 'ਚ ਸੁੱਕ ਜਾਣਾ ਬਸ, ਫੀਲ ਵੀ ਨਹੀਂ ਹੋਣਾ ਤੁਹਾਨੂੰ, ਪਤਾ ਵੀ ਨਹੀਂ ਲੱਗਣਾ। ਤੇ ਪਰ ਰਿਜ਼ਲਟ ਬਹੁਤ ਵਧੀਆ ਰਿਜ਼ਲਟ ਦੇਣੇ ਨੇ, ਬਹੁਤ ਵਧੀਆ। ਤੇ ਕੁਛ ਵੀ ਨਹੀਂ ਪਾਇਆ ਇਹਦੇ ਵਿੱਚ, ਕੱਲੀ ਜੈਲ ਹੈ ਆਪਣੀ ਬਸ। ਜ਼ਿਆਦਾ ਤੋਂ ਜ਼ਿਆਦਾ ਜੇ ਤੁਹਾਡਾ ਮਨ ਕਰੇ ਤਾਂ ਤੁਸੀਂ ਇਹਦੇ ਵਿੱਚ ਕੋਈ ਵਿਟਾਮਿਨ ਈ ਦਾ ਕੈਪਸੂਲ ਪਾ ਸਕਦੇ ਆ, ਅਦਰਵਾਈਜ਼ ਇਹ ਕੱਲੀ ਕਾਫੀ ਹੈ, ਜ਼ਰੂਰਤ ਨਹੀਂ ਪੈਣੀ ਇਹਦੀ ਤੁਹਾਨੂੰ ਬਿਲਕੁਲ ਵੀ, ਕੁਛ ਵੀ ਪਾਉਣ ਦੀ ਇਹਦੇ 'ਚ ਲੋੜ ਨਹੀਂ ਹੈਗੀ। ਪਾਉਣਾ ਹੋਵੇ ਵਿਟਾਮਿਨ ਈ ਦਾ ਕੈਪਸੂਲ ਪਾ ਲਿਓ, ਜਾਂ ਦੋ ਤਿੰਨ ਤੁਪਕੇ ਆ ਨਾ ਜਿਹੜੇ, ਨਾਰੀਅਲ ਦੇ ਤੇਲ ਦੇ ਪਾ ਲਿਓ, ਠੀਕ ਹੈ। ਤੇ ਨਹੀਂ ਪਾਉਣਾ ਤਾਂ ਬਸ ਓਕੇ ਹੈ, ਇਦਾਂ ਹੀ ਤੁਸੀਂ ਇਦਾਂ ਹੀ ਲਾ ਲਿਓ ਜੈਲ ਨੂੰ। ਵੈਸੇ ਵੀ ਨਾ ਮੇਰੀ ਆਦਤ ਸੀਗੀ, ਮੈਂ ਨਾ ਪਹਿਲਾਂ ਬਹੁਤ ਯੂਜ਼ ਕਰਦੀ ਸੀ ਜੈਲ, ਤੇ ਮੈਨੂੰ ਜੈਲ ਤੋਂ ਬਿਨਾਂ ਆਪਣਾ ਫੇਸ ਆ ਜਿਹੜਾ, ਜਿਵੇਂ ਤੁਸੀਂ ਲਾਉਂਗੇ ਤੁਹਾਨੂੰ ਇੰਨੀ ਵਧੀਆ ਸਮੂਥ ਇੱਕ ਤਾਂ ਹੋ ਜਾਊਗੀ ਸਕਿਨ, ਇੱਕ ਨਾ ਸ਼ਾਈਨ ਆ ਜਾਂਦੀ ਹੈ ਇੱਕ ਸਕਿਨ ਦੇ ਵਿੱਚ। ਜਿਵੇਂ ਜਦੋਂ ਹੀ ਤੁਸੀਂ, ਮੈਂ ਸਵੇਰੇ ਉੱਠ ਕੇ ਜਦੋਂ ਤਿਆਰ ਹੋ ਕੇ ਜਾਂਦੀ ਹੁੰਦੀ ਸੀ ਨਾ ਸਕੂਲ, ਤੇ ਮੈਂ ਜੈਲ ਜ਼ਰੂਰ ਲਾਉਂਦੀ ਸੀਗੀ, ਪਰ ਉਦੋਂ ਮੈਂ ਘਰ ਨਹੀਂ ਸੀ ਬਣਾਉਂਦੀ, ਰੈਡੀਮੇਡ ਮੈਨੂੰ ਬਾਹਰੋਂ ਆਈ ਹੋਈ ਸੀ। ਤੇ ਆ ਦੇਖੋ ਹੁਣ ਮੈਂ ਲਾਈ ਨਾ, ਤੇ ਹੁਣ ਹਲਕੀ ਹਲਕੀ ਸੁੱਕਣੀ ਸ਼ੁਰੂ ਹੋ ਗਈ। ਬਹੁਤ ਛੇਤੀ ਇਹਨੇ ਸੁੱਕ ਜਾਣਾ ਹੈ ਔਰ ਤੁਹਾਨੂੰ ਫੀਲ ਆਊਗੀ ਟਾਈਟਨੈਸ, ਟਾਈਟ ਲੱਗੂਗੀ ਆਪਣੀ ਸਕਿਨ ਤੇ ਬਹੁਤ ਵਧੀਆ ਫੀਲ ਹੋਊਗਾ। ਜਿਹੜੀ ਤੁਹਾਡੀ ਲਟਕਦੀ ਸਕਿਨ ਹੈ, ਜਿੰਨੀ ਮਰਜ਼ੀ ਹੋਵੇ, ਹੌਲੀ ਹੌਲੀ ਇਹਨੇ ਇਦਾਂ ਕਰਦੇ ਕਰਦੇ ਤੁਹਾਡੀ ਸਕਿਨ ਹੈ ਜਿਹੜੀ ਉਹ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਇਹਨੂੰ ਜ਼ਰੂਰ ਯੂਜ਼ ਕਰੋ, ਜਦੋਂ ਪਹਿਲੀ ਵਾਰ ਲਾਉਂਗੇ ਤੁਹਾਨੂੰ ਉਦੋਂ ਹੀ ਫੀਲ ਹੋਣ ਲੱਗ ਜੂਗਾ। ਹੁਣ ਮੈਨੂੰ ਟਾਈਟਨੈਸ ਫੀਲ ਹੋਣ ਲੱਗ ਗਈ, ਡਰਾਈ ਹੋ ਗਈ ਹੈ, ਸੁੱਕ ਗਈ ਹੈ ਇਹ, ਐ ਨਹੀਂ ਹੈ ਕਿ ਗਿੱਲੀ ਗਿੱਲੀ ਪਈ ਹੈ, ਸੁੱਕ ਗਈ ਹੈ। ਤੁਸੀਂ ਚੰਗੀ ਤਰ੍ਹਾਂ ਇਹਨੂੰ ਲਾ ਲੈਣਾ ਤੇ ਉਸ ਤੋਂ ਬਾਅਦ ਇਹਨੇ ਡਰਾਈ ਹੋ ਕੇ ਬਹੁਤ ਅੱਛੀ, ਬਹੁਤ ਅੱਛੀ ਫੀਲ ਦੇਣੀ ਹੈ ਜੀ। ਮੈਂ ਕਦੇ ਨਹੀਂ ਵੈਸੇ ਤੁਹਾਨੂੰ ਇਸ ਤਰ੍ਹਾਂ ਦਿਖਾਇਆ ਕਿ ਇੱਥਾਂ ਦੇਖੋ, ਇਧਰੋਂ ਦੇਖੋ, ਤੇ ਪਰ ਮੈਨੂੰ ਦਿਖਾਉਣ ਲਈ ਮਜਬੂਰ ਹੋ ਗਈ ਕਿਉਂਕਿ ਇਹਦਾ ਰਿਜ਼ਲਟ ਹੀ ਇੰਨਾ ਗੁੱਡ ਆਉਂਦਾ। ਫਸਟ ਟਾਈਮ 'ਚ ਹੀ ਤੁਹਾਨੂੰ ਐ ਲੱਗੂਗਾ ਵੀ ਬਹੁਤ ਅੱਛੀ ਫੀਲ ਆਉਂਦੀ ਹੈ, ਵੀ ਅਸੀਂ ਲਾਵਾਂਗੇ, ਜ਼ਰੂਰ ਲਾਵਾਂਗੇ। ਠੀਕ ਹੈ ਜੀ, ਤੇ ਜ਼ਰੂਰ ਲਾਇਓ ਤੁਸੀਂ ਇਹਨੂੰ, ਕਈ ਵਾਰ ਲਾਇਓ ਦਿਨ ਦੇ ਵਿੱਚ, ਬਹੁਤ ਅੱਛਾ ਇਫੈਕਟ ਦੇਊਗੀ ਇਹ ਤੇ ਸਕਿਨ ਹੈ ਜਿਹੜੀ ਤੁਹਾਡੀ ਬਹੁਤ ਟਾਈਟ ਹੋਣ ਲੱਗ ਜੂਗੀ। ਵਿਆਹ ਸ਼ਾਦੀਆਂ ਆ ਰਹੇ ਨੇ, ਫੰਕਸ਼ਨ ਆ ਰਹੇ ਨੇ, ਸੋ ਆਪਣੀ ਸਕਿਨ ਦਾ ਜਿਹੜਾ ਉਹ ਜ਼ਰੂਰ ਧਿਆਨ ਰੱਖੋ। ਤੇ ਜਦੋਂ ਤੁਸੀਂ ਇਹਨੂੰ ਬਣਾ ਲੈਣਾ, ਬਣਾ ਕੇ ਕਿਸੇ ਵੀ ਨਾ ਸ਼ੀਸ਼ੀ ਦੇ ਵਿੱਚ ਪਾ ਲਓ, ਇਹਨੂੰ ਹੁੰਦਾ ਕੁਝ ਨਹੀਂ ਹੈਗਾ, ਠੀਕ ਹੈ ਜੀ। ਤੇ ਪਰ ਸੇਕ ਵਗੈਰਾ ਦੇ ਨੇੜੇ ਤਾਂ ਆਪਾਂ ਗਰਮੀ 'ਚ ਜ਼ਿਆਦਾ 'ਚ ਨਹੀਂ ਰੱਖਣਾ ਹੁੰਦਾ ਇਹਨੂੰ, ਤੇ ਇਹਨੂੰ ਹੁੰਦਾ ਕੁਝ ਨਹੀਂ। ਕਿਸੇ ਵੀ ਸ਼ੀਸ਼ੀ ਦੇ ਵਿੱਚ, ਡੱਬੀ ਦੇ ਵਿੱਚ ਪਾ ਕੇ ਰੱਖੋ ਤੇ ਆਪਣੇ ਫੇਸ ਦੇ ਉੱਪਰ ਲਾਓ। ਮੈਂ ਤੁਹਾਨੂੰ ਦੁਬਾਰਾ ਲਾ ਕੇ ਦਿਖਾਉਣੀ ਆ, ਤਾਂ ਸੁੱਕ ਵੀ ਗਈ ਹੁਣ। ਲਓ, ਬਹੁਤ ਛੇਤੀ ਸੁੱਕ ਜਾਂਦੀ ਹੈ ਇਹ, ਪਰ ਤੁਹਾਨੂੰ ਇਫੈਕਟ ਬੜਾ ਟਾਈਟ ਦੇਊਗੀ, ਦੂਜੇ ਨੂੰ ਵੀ ਲੱਗੂਗਾ ਕਿ ਸਕਿਨ ਬੜੀ ਟਾਈਟ ਹੈ। ਜਦੋਂ ਵੀ ਤੁਸੀਂ ਕਿਤੇ ਜਾਣਾ ਹੈ ਨਾ, ਮੰਨ ਲਓ ਤੁਸੀਂ ਕਿਸੇ ਪਾਰਟੀ ਤੇ ਜਾਣਾ ਹੈ ਹਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨੂੰ ਕਿੱਦਾਂ ਯੂਜ਼ ਕਰਨਾ ਜਦੋਂ ਤੁਸੀਂ, ਕਿਉਂਕਿ ਮੈਂ ਯੂਜ਼ ਪਹਿਲਾਂ ਕੀਤੀ ਹੈ ਇਹ, ਪਰ ਘਰ ਬਣਾ ਕੇ ਨਹੀਂ ਕੀਤੀ। ਤੁਹਾਨੂੰ ਦੱਸਿਆ ਪਹਿਲਾਂ ਵੀ ਮੈਨੂੰ ਬਾਹਰੋਂ ਆਈ ਸੀ ਕਿ ਮਿਲੀ ਸੀ ਇਹ। ਤੇ ਮੈਂ ਕੀ ਕਰਦੀ ਹਾਂ, ਕਰਦੀ ਸੀ, ਕਰਦੀ ਹਾਂ ਨਹੀਂ, ਕਰਦੀ ਸੀ ਕਿ ਜੈਲ ਲਾ ਲੈਣੀ ਪਹਿਲਾਂ, ਉਸ ਤੋਂ ਬਾਅਦ ਉੱਪਰ ਉਹਦੇ ਮੇਕਅਪ ਕਰਨਾ। ਔਰ ਪਹਿਲਾਂ ਮੇਕਅਪ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਇੱਕ ਵੀਡੀਓ ਪਾਈ ਸੀ ਪਿੱਛੇ, ਉਹਦੇ ਲਈ ਕੀ ਯੂਜ਼ ਕਰਨਾ, ਪਹਿਲਾਂ ਉਹ ਵਾਲੀ ਰੈਮਡੀ ਦੇਖਿਓ ਤੇ ਉਸ ਤੋਂ ਬਾਅਦ ਤੁਸੀਂ ਜੈਲ ਲਾਇਓ। ਜੈਲ ਤੋਂ ਬਾਅਦ ਜੋ ਵੀ ਆਪਣੇ ਫੇਸ ਤੇ ਲਾਉਣਾ ਉਹ ਲਾਇਓ ਤੁਸੀਂ। ਇੱਕ ਤਾਂ ਤੁਹਾਡੀ ਸਕਿਨ ਦੇ ਅੰਦਰ ਤੱਕ ਨਹੀਂ ਜਾਊਗਾ ਉਹ, ਹਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਵੀ ਚੀਜ਼ਾਂ ਆਪਾਂ ਆਪਣੇ ਲਈ ਯੂਜ਼ ਕਰਦੇ ਹਾਂ, ਕੋਈ ਕਰੀਮ, ਕੋਈ ਫਾਊਂਡੇਸ਼ਨ, ਹਨਾ, ਆਪਣੇ ਚਿਹਰੇ ਨੂੰ ਪੂਰਾ ਚਿੱਟਾ ਕਰਨ ਵਾਸਤੇ ਫੋਰ ਦਾ ਟਾਈਮ ਬੀਇੰਗ, ਤੇ ਉਹਦੇ ਲਈ ਜੋ ਵੀ ਆਪਾਂ ਯੂਜ਼ ਕਰਦੇ ਹਾਂ ਉਹਨਾਂ 'ਚ ਕੈਮੀਕਲ ਤਾਂ ਹੁੰਦਾ ਹੀ ਹੈ। ਸੋ ਆਪਣੀ ਸਕਿਨ ਦੇ ਅੰਦਰ ਤੱਕ ਜਾਂਦੇ ਆ। ਜੇ ਆਪਾਂ ਇਹ ਚੀਜ਼ ਯੂਜ਼ ਕਰਾਂਗੇ ਤੇ ਆਪਣੀ ਸਕਿਨ ਦੇ ਅੰਦਰ ਤੱਕ ਕੋਈ ਵੀ ਚੀਜ਼ ਨਹੀਂ ਜਾਊਗੀ, ਸੋ ਉਹਦਾ ਬੈਡ ਇਫੈਕਟ ਹੈ ਜਿਹੜਾ ਆਪਣੀ ਸਕਿਨ ਦੇ ਉੱਪਰ <clears throat> ਨਹੀਂ ਆਊਗਾ। ਔਰ ਦੂਸਰੀ ਗੱਲ ਕਿ ਸਕਿਨ ਹੈ ਜਿਹੜੀ ਉਹ ਹਮੇਸ਼ਾ ਟਾਈਟ ਫੀਲ ਕਰੋਗੇ ਤੁਸੀਂ, ਠੀਕ ਹੈ ਜੀ। ਪਹਿਲੀ ਵਾਰ ਦੇ ਵਿੱਚ ਹੀ ਤੁਹਾਨੂੰ ਟਾਈਟ ਫੀਲ ਹੋਊਗਾ। ਤੇ ਮੇਰੇ ਲਾਉਣ ਤੋਂ ਪਹਿਲਾਂ ਆਪਣੀ ਪਿਆਰੀ ਜਿਹੀ ਆਂਟੀ ਨੇ ਇਹ ਸਾਰਾ ਕੁਝ ਦੱਸ ਦਿੱਤਾ ਕਿ 2-3 ਦਿਨਾਂ ਦੇ ਵਿੱਚ ਹੀ ਬਹੁਤ ਅੱਛਾ ਰਿਜ਼ਲਟ ਆਇਆ।
ਸੋ ਮੈਂ ਤਾਂ ਤੁਹਾਨੂੰ ਹਜੇ ਦੱਸਣਾ ਸੀ, ਪਰ ਰਿਜ਼ਲਟ ਆਪਾਂ ਨੂੰ ਪਹਿਲਾਂ ਮਿਲ ਗਿਆ। ਠੀਕ ਹੈ ਜੀ। ਤੇ ਬਾਕੀ ਹੈਗੀ ਜਿਹੜੀ ਆਪਾਂ ਪਾਠੇ ਵਾਲੀ ਵੀਡੀਓ ਪਾਈ ਸੀ, ਉਹਦਾ ਹਜੇ ਕੰਮ ਧੰਦਾ ਚੱਲ ਰਿਹਾ ਆਪਣਾ, ਹਜੇ ਵੀ ਉਹਦੇ ਮੈਸੇਜ, ਫੋਨ, ਹਜੇ ਸਾਰਾ ਕੁਝ ਚੱਲੀ ਜਾ ਰਿਹਾ। ਔਰ ਇੱਕ ਦੋ ਭੈਣਾਂ ਦੇ ਆਪਾਂ ਨੂੰ ਪੋਜ਼ਿਟਿਵ ਰਿਸਪੌਂਸ ਆ ਚੁੱਕੇ ਨੇ। ਤੁਸੀਂ ਵਿਸ਼ਵਾਸ ਰੱਖ ਕੇ ਕਰੋ, ਜਿਹੜਾ ਵੀ ਕੰਮ ਕਰਨਾ ਉਹਨੂੰ ਵਿਸ਼ਵਾਸ ਰੱਖ ਕੇ ਕਰੋ। ਜੇ ਮਨ ਦੇ ਵਿੱਚ ਕੋਈ ਭਰਮ ਭੁਲੇਖਾ, ਜਿਵੇਂ ਹੁਣ ਮੈਨੂੰ ਕੱਲ੍ਹ ਪਰਸੋਂ ਇੱਕ ਮੈਸੇਜ ਆਇਆ ਸੀਗਾ WhatsApp ਤੇ, ਐਂ ਦੱਸੋ ਜੀ, ਜਿਹੜੀ ਤੁਸੀਂ ਭੱਠੇ ਵਾਲੀ ਵੀਡੀਓ ਪਾਈ ਸੀ ਉਹਦੇ ਨਾਲ ਫਰਕ ਪੈ ਜਾਊਗਾ ਨਾ? ਤੇ ਦੇਖੋ, ਜਿਹੜੀ ਵੀਡੀਓ ਪਾਉਣੇ ਹੁੰਦੇ ਆ ਆਪਾਂ, ਉਹ ਫਰਕ ਪਾਉਣ ਵਾਸਤੇ ਹੀ ਪਾਉਣੇ ਹੁੰਦੇ ਆ, ਹਨਾ। ਜੇ ਥੋੜਾ ਜਿਹਾ ਡਾਊਟ ਹੋਵੇ ਵੀ ਪੈ ਜਾਊਗਾ ਨਾ, ਜੇ ਵਿਸ਼ਵਾਸ ਨਹੀਂ ਹੋ ਰਿਹਾ ਤਾਂ ਫਿਰ ਕੋਈ ਫਾਇਦਾ ਹੀ ਨਹੀਂ ਹੋਣਾ ਹੈਗਾ ਕਿਸੇ ਚੀਜ਼ ਦਾ। ਫਾਇਦਾ ਉਦੋਂ ਦਿੰਦੀ ਹੈ ਚੀਜ਼ ਜਦੋਂ ਅਸੀਂ ਵਿਸ਼ਵਾਸ ਨਾਲ ਕਰਦੇ ਹਾਂ ਕੋਈ ਵੀ ਕੰਮ। ਸੋ ਆਹ ਚੀਜ਼ ਹੈ ਜਿਹੜਾ, ਇਹ ਵੀ ਵਿਸ਼ਵਾਸ ਨਾਲ ਕਰਨੀ ਹੈ। ਰਿਜ਼ਲਟ ਦੇਖਿਓ ਫਿਰ ਕਿੰਨੇ ਅੱਛੇ ਆਉਣਗੇ। ਠੀਕ ਹੈ ਜੀ। ਸਾਡੀ ਕੋਈ ਵੀ ਰੈਮਡੀ ਹੈ ਜਿਹੜੀ, ਉਹ ਇਸ ਤਰ੍ਹਾਂ ਨਹੀਂ ਹੁੰਦੀ ਕਿ ਉਹੀ ਅਟਕਲ ਪੱਚੂ, ਸਹੀ ਰਿਜ਼ਲਟ ਹੁੰਦੇ ਨੇ ਉਹਦੇ। ਠੀਕ ਹੈ ਜੀ। So thank you aunty, thank you so much ਤੁਹਾਡਾ ਵੀ ਬਹੁਤ ਬਹੁਤ। ਤੇ ਜਿਨ੍ਹਾਂ ਨੇ ਪਹਿਲਾਂ ਹੀ ਮੇਰੀ ਵੀਡੀਓ ਪਾਉਣ ਤੋਂ ਪਹਿਲਾਂ ਹੀ ਮੈਨੂੰ ਇਹ ਰਿਜ਼ਲਟ ਆ ਜਿਹੜੇ ਮੇਰੇ ਨਾਲ ਸ਼ੇਅਰ ਕਰਤੇ ਸੀਗੇ, ਹੁਣ ਬਾਕੀ ਭੈਣਾਂ ਵੀ ਯੂਜ਼ ਕਰਨਗੀਆਂ ਤੇ ਆਪਣੇ ਰਿਜ਼ਲਟ ਆ ਜਿਹੜੇ ਉਹ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਗੀਆਂ। ਮੈਨੂੰ ਤਾਂ ਬਹੁਤ ਜ਼ਿਆਦਾ ਅੱਛੀ ਫੀਲ ਆ ਰਹੀ ਹੈ, ਪੂਰੀ ਸਕਿਨ ਟਾਈਟ ਫੀਲ ਹੋ ਰਹੀ ਹੈ ਮੈਨੂੰ। ਤੇ ਤੁਸੀਂ ਜ਼ਰੂਰ ਸਾਰੀਆਂ ਭੈਣਾਂ ਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਲਈ ਟਾਈਮ ਕੱਢੋ। ਠੀਕ ਹੈ ਜੀ। ਆਪਦੇ ਲਈ ਟਾਈਮ ਤੁਸੀਂ ਆਪ ਹੀ ਕੱਢਣਾ, ਆਪਣੀ ਕੇਅਰ ਤੁਸੀਂ ਖੁਦ ਹੀ ਕਰਨੀ ਹੈ, ਕਿਸੇ ਨੇ ਤੁਹਾਡੀ ਕੇਅਰ ਨਹੀਂ ਕਰਨੀ। ਸੋ ਇਹ ਕੀਮਤੀ ਹੈ ਬਹੁਤ ਜ਼ਿਆਦਾ, ਇਹ ਲਾਈਫ ਬਾਰ-ਬਾਰ ਨਹੀਂ ਮਿਲਦੀ। ਸੋ ਇਹਦੀ ਕੇਅਰ ਕਰੋ, ਇਹਨੂੰ ਸੰਭਾਲ ਕੇ ਰੱਖੋ, ਆਪਣੇ ਆਪ ਨੂੰ ਠੀਕ ਠਾਕ ਰੱਖੋ, ਫਿਟ ਐਂਡ ਫਾਈਨ ਰੱਖੋ। ਅਗਲੀ ਗੱਲ, ਫਿਟ ਐਂਡ ਫਾਈਨ ਰੱਖੋ, ਕੱਲਾ ਚਿਹਰਾ ਹੀ ਨਹੀਂ ਚਮਕਾਉਣਾ, ਆਪਦੀ ਸਿਹਤ ਦਾ ਵੀ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਲਕੀ ਫੁਲਕੀ ਐਕਸਰਸਾਈਜ਼, ਯੋਗਾ ਥੋੜਾ ਬਹੁਤਾ ਜ਼ਰੂਰ ਕਰਦੇ ਰਿਹਾ ਕਰੋ, ਬਿਲਕੁਲ ਨਾ ਛੱਡ ਦਿਓ ਤੁਸੀਂ, ਇਹ ਨਾ ਹੋਵੇ ਕਿ ਸਭ ਕੁਝ ਹੀ ਛੱਡ ਦਿਓ। ਥੋੜੀ ਬਹੁਤੀ ਭਾਵੇਂ ਤੁਸੀਂ 10 ਮਿੰਟ ਹੀ ਲਾਓ, ਜਦੋਂ ਵੀ ਟਾਈਮ ਮਿਲਦਾ, ਹਲਕੀ ਫੁਲਕੀ ਲੱਤਾਂ ਬਾਹਾਂ ਜ਼ਰੂਰ ਹਿਲਾ ਲੈਣੀਆਂ ਨੇ। ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਤੁਸੀਂ ਬਣਾਇਓ, ਲਾਇਓ ਤੇ ਕਮੈਂਟ ਕਰਕੇ ਮੇਰੇ ਨਾਲ ਰਿਜ਼ਲਟ ਆ ਜਿਹੜੇ ਜ਼ਰੂਰ ਸ਼ੇਅਰ ਕਰਿਓ। ਅਲਸੀ ਫਟਾਫਟ ਲੈ ਆਉਣੀ ਆ, ਇੰਨੀ ਕੁ ਅਲਸੀ ਲੈ ਆਇਓ, ਉਹੀ ਵਾਧੂ ਹੈ। ਹੁਣ ਮੈਂ ਇਹਨੂੰ ਇੱਕ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲੂੰਗੀ। ਠੀਕ ਹੈ ਜੀ। ਤੇ ਜਦੋਂ ਵੀ ਮੈਨੂੰ ਟਾਈਮ ਮਿਲੂਗਾ ਆਪਾਂ ਯੂਜ਼ ਕਰਾਂਗੇ। ਪਰ ਫੇਸ ਆ ਜਿਹੜਾ ਇੱਕ ਵਾਰ ਪਹਿਲਾਂ, ਜਿਵੇਂ ਹੁਣ ਮੈਂ ਪਹਿਲਾਂ ਲਾਉਣ ਤੋਂ ਪਹਿਲਾਂ ਮੈਂ ਫੇਸ ਨੂੰ ਕਲੀਨ ਕੀਤਾ, ਕਿਉਂਕਿ ਸਾਰੇ ਦਿਨ ਦੀ ਡਸਟ ਆ ਜਿਹੜੀ ਆਪਣੇ ਫੇਸ ਦੇ ਉੱਪਰ ਹੈਗੀ ਸੀਗੀ। ਸੋ ਕਲੀਨ ਕੀਤਾ, ਉਸ ਤੋਂ ਬਾਅਦ ਆਪਾਂ ਯੂਜ਼ ਕੀਤਾ। ਹੁਣ ਮੈਨੂੰ ਇੰਨਾ ਜ਼ਿਆਦਾ ਟਾਈਟ ਇਫੈਕਟ ਆ ਰਿਹਾ ਜੀ, ਇੰਨਾ ਜ਼ਿਆਦਾ ਟਾਈਟ ਇਫੈਕਟ ਆ ਰਿਹਾ, ਬਸ ਪੁੱਛੋ ਹੀ ਨਾ, ਬਹੁਤ ਜ਼ਿਆਦਾ ਟਾਈਟਨੈਸ ਫੀਲ ਹੋ ਰਹੀ ਹੈ। ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਫੇਰ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।